Punjab Mandi Board ਨੇ ਦੋ ਹਜ਼ਾਰ ਕਰੋੜ ਕਰਜ਼ਾ ਚੁੱਕਣ ਦਾ ਮਨ ਬਣਾ ਲਿਆ। ਪੰਜਾਬ ਸਰਕਾਰ ਦਾ ਤੇ ਪਹਿਲਾਂ ਹੀ ਦਿਵਾਲਾ ਨਿਕਲਿਆ ਹੋਇਆ, ਪਰ ਦੋ ਹਜ਼ਾਰ ਕਰੋੜ ਜਿਹੜਾ ਮੰਡੀ ਬੋਰਡ ਨੂੰ ਇਹ ਕਿਸ ਕੰਮ ਲਈ ਚਾਹੀਦਾ ਹੈਗਾ?
Punjab Mandi Board ਕਰਜ਼ਾ ਚੁੱਕਣ ਲਈ ਮਜਬੂਰ ਕਿਉਂ ਹੋਇਆ, ਇਸ ਨੂੰ ਲੈ ਕੇ ਵੀ ਵਿਰੋਧੀਆਂ ਨੇ ਹੁਣ ਸਵਾਲ ਖੜ੍ਹੇ ਕਰਨੇ ਸ਼ੁਰੂ ਕਰ ਦਿੱਤੇ ਆ, ਕਿਉਂਕਿ ਕਹਿੰਦੇ ਵੀ ਪਹਿਲਾਂ ਕਰਜ਼ਾ ਜਿਹੜਾ ਸਰਕਾਰੀ ਸੰਸਥਾਵਾਂ ਤੋਂ, ਬੈਂਕਾਂ ਤੋਂ, ਜਿਹੜਾ ਨਬਾਰਡ ਹੈ, ਜਿਹੜਾ ਕਿ ਨੈਸ਼ਨਲ ਐਗਰੀਕਲਚਰ ਬੈਂਕਿੰਗ ਸੰਸਥਾਵਾਂ ਨਾਲ ਜੁੜਿਆ ਹੋਇਆ ਮਸਲਾ ਹੈ, ਉੱਥੋਂ ਜਿਹੜਾ ਕਰਜ਼ਾ ਚੁੱਕਿਆ ਜਾਂਦਾ ਸੀ ਉਹ ਵੱਧ ਤੋਂ ਵੱਧ ਵਿਆਜ ਦਰਾਂ ਨੇ ਜਿਹੜੀਆਂ ਪੰਜ ਤੋਂ ਛੇ ਫੀਸਦੀ ਰਹਿੰਦੀਆਂ, ਪਰ ਪੰਜਾਬ ਸਰਕਾਰ ਅੱਠ ਇਸ਼ਾਰੀਆ ਤਿੰਨ ਫੀਸਦੀ ਵਿਆਜ ਦਰ ਤੇ ਕਰਜ਼ਾ ਚੁੱਕਣ ਲਈ ਵੀ ਹਾਮੀ ਭਰਨ ਨੂੰ ਤਿਆਰ ਬੈਠੀ ਹੈ Punjab Mandi Board. ਹੁਣ Punjab Mandi Board ਕਿਉਂ ਤਿਆਰ ਹੋਇਆ ਇੰਨੇ ਮਹਿੰਗੇ ਦੇ ਵਿਆਜ ਦਰਾਂ, ਉੱਚੀਆਂ ਵਿਆਜ ਦਰਾਂ ਤੇ ਵੀ, ਇਸ ਨੂੰ ਲੈ ਕੇ ਸਵਾਲ ਹੋ ਰਿਹਾ, ਕਿਉਂਕਿ ਸਤਾਰਾਂ ਹਜ਼ਾਰ ਪੰਜ ਸੌ ਕਿਲੋਮੀਟਰ ਹੈ। Punjab Mandi Board ਦਾ ਸਰਵੇ ਦੱਸਦਾ ਕਿ ਲਿੰਕ ਸੜਕਾਂ ਦਾ ਬੁਰਾ ਹਾਲ ਹੋਇਆ ਪਿਆ, ਖਸਤਾ ਹੋਈਆਂ ਪਈਆਂ, ਟੁੱਟੀਆਂ ਪਈਆਂ, ਭੱਜੀਆਂ ਪਈਆਂ, ਉਹਨਾਂ ਦੀ ਮੁਰੰਮਤ ਕਰਨੀ ਬੇਹੱਦ ਲਾਜ਼ਮੀ ਹੈ। ਔਰ ਦੂਸਰੇ ਪਾਸੇ ਅਠਵੰਜਾ ਸੌ ਪੰਜਾਹ ਕਰੋੜ ਰੁਪਈਆ ਬਣ ਗਿਆ ਆਰ ਡੀ ਐਫ ਦਾ, ਰੂਰਲ ਡਿਵੈਲਪਮੈਂਟ ਦਾ ਜਿਹੜਾ ਫੰਡ ਹੈ, ਜਿਨ੍ਹਾਂ ਨੇ ਅਠਾਰਾਂ ਸੌ ਬਹੱਤਰ ਦੇ ਕਰੀਬ ਪੰਜਾਬ ਦੇ ਵਿੱਚ ਮੰਡੀਆਂ, ਉਸ ਨੂੰ ਜੋੜਨ ਵਾਲੀਆਂ ਸੜਕਾਂ ਕਈ ਹਜ਼ਾਰ ਕਿਲੋਮੀਟਰ, ਸੱਤਰ ਪਝੱਤਰ ਹਜ਼ਾਰ ਕਿਲੋਮੀਟਰ ਪੰਜਾਬ 'ਚ ਜਾਲ ਵਿਛਿਆ ਹੋਇਆ, ਜਿਹੜੀਆਂ ਪੇਂਡੂ ਖੇਤਰ ਵਿੱਚ ਸੜਕਾਂ ਨੇ, ਲਿੰਕ ਰੋਡ ਨੇ। ਹੁਣ ਉਹਨਾਂ ਦੀ ਮੁਰੰਮਤ ਦੀ ਗੱਲ ਰਹੀ ਹੈ, ਉਹ ਸਤਾਰਾਂ ਹਜ਼ਾਰ ਪੰਜ ਸੌ ਕਿਲੋਮੀਟਰ ਸੜਕਾਂ ਦੀ ਮੁਰੰਮਤ ਕਹਿੰਦੇ ਜੇ ਹੁਣ ਨਾ ਹੋਈ ਤੇ ਬੁਰਾ ਹਾਲ ਹੋ ਜਾਣਾ, ਉੱਥੋਂ ਤਾਂ ਲੰਘਣਾ ਔਖਾ ਹੋ ਜਾਂਦਾ, ਖਾਸ ਕਰਕੇ ਮੀਂਹ ਕਣੀ ਹੋਵੇ ਤੇ ਹੋਰ ਜ਼ਿਆਦਾ ਔਖਾ ਹੋ ਜਾਂਦਾ। ਉਹਨਾਂ ਨੇ ਵੀ ਕਿਹਾ ਕਿ ਜਿਹੜਾ ਕਰਜ਼ਾ ਚੁੱਕਣ ਦਾ ਮਜਬੂਰ ਹੋਈ ਆ ਜਿਹੜੀ ਸਰਕਾਰ, ਉਹ ਇਸੇ ਕਰਕੇ ਹੋਈ ਹੈ ਕਿਉਂਕਿ Punjab Mandi Board ਦੇ ਕੋਲ ਕੁਝ ਬਚਿਆ ਹੀ ਨਹੀਂ ਹੈ। ਉਹਨਾਂ ਕੋਲ ਜੇਕਰ ਆਰ ਡੀ ਐਫ ਦਾ ਪੈਸਾ ਆਇਆ ਹੁੰਦਾ ਤੇ ਹੁਣ ਨੂੰ ਵਿਕਾਸ ਹੋ ਜਾਂਦਾ, ਤਰੱਕੀ ਹੋ ਜਾਂਦੀ, ਪਰ ਇੱਕ ਪਾਸੇ ਉਧਰੋਂ ਕਰਜ਼ਾ ਅਠਵੰਜਾ ਸੌ ਪੰਜਾਹ ਕਰੋੜ ਦੀ ਰਕਮ ਬਣਦੀ ਹੈ। ਇਸੀ ਇਹੀ ਹਾਲ ਰਿਹਾ, ਅੱਗੇ ਜਿਹੜੀ ਫਸਲ ਆ ਰਹੀ ਹੈ ਝੋਨੇ ਦੀ, ਉਦੋਂ ਤੱਕ ਵੀ ਰਿਲੀਜ਼ ਨਾ ਹੋਇਆ ਤੇ ਸੱਤ ਹਜ਼ਾਰ ਕਰੋੜ ਤੋਂ ਵੱਧ ਲੰਘ ਜਾਣੀ ਹੈ ਰਕਮ। ਜੇਕਰ ਇੰਨੀ ਵੱਡੀ ਰਕਮ ਹੋ ਜਾਏਗੀ ਤਾਂ ਫਿਰ ਸੁਭਾਵਿਕ ਜਿਹੀ ਗੱਲ ਹੈ, ਸਵਾਲ ਤੇ ਹੋਣਗੇ ਹੀ, ਫਿਰ ਕਰਜ਼ੇ ਨਾਲ ਹੀ ਕੰਮ ਚਲਾਉਣਾ ਪਵੇਗਾ। ਹੁਣ Punjab Mandi Board ਕਰਜ਼ਾ ਚੁੱਕ ਕੇ ਸੜਕਾਂ ਦੀ ਮੁਰੰਮਤ ਕਰਨਾ ਚਾਹੁੰਦੀ ਹੈ, ਬੜੀ ਤਰਾਸਦੀ ਹੈ। ਪੰਜਾਬ ਪਹਿਲਾਂ ਹੀ ਵਿੱਤੀ ਸੰਕਟ ਵਿੱਚੋਂ ਲੰਘ ਰਿਹਾ ਔਰ ਇੱਥੋਂ ਤੱਕ ਕਿ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਵੀ ਚਾਰ ਹਜ਼ਾਰ ਕਰੋੜ ਦੇ ਕਰੀਬ ਦੇ ਨੇੜੇ ਸਾਢੇ ਕੁ ਪੰਜ ਲੱਖ ਕਿਸਾਨਾਂ ਦਾ, ਕਿਸੇ ਦਾ ਲੱਖ, ਕਿਸੇ ਦਾ ਦੋ ਲੱਖ, ਕਿਸੇ ਦਾ ਕਿੰਨੇ ਲੱਖ ਕਰਜ਼ਾ ਮਾਫ ਕੀਤਾ ਗਿਆ। ਵਾਅਦਾ ਤਾਂ ਕਰ ਦਿੱਤਾ ਸੀ ਕੈਪਟਨ ਅਮਰਿੰਦਰ ਸਿੰਘ ਨੇ ਉਦੋਂ ਵੀ, ਪਰ ਉਸ ਮਾਮਲੇ ਦੇ ਵਿੱਚ ਵੀ ਗੱਲਾਂ ਸਾਹਮਣੇ ਆਈਆਂ ਕਿ ਉਹਨਾਂ ਨੇ ਜਿਹੜਾ ਆਰ ਡੀ ਐਫ ਦਾ ਜਾਂ ਹੋਰ ਇਸ ਤਰ੍ਹਾਂ ਦਾ ਫੰਡ ਸੀ ਜਾਂ ਕਰਜ਼ੇ ਚੁੱਕੇ ਗਏ, ਉਸ ਦੀਆਂ ਕਿਸ਼ਤਾਂ ਇਸ ਪਾਸੇ ਲਾ ਲਈਆਂ ਇਸ ਕੰਮ ਵਾਸਤੇ, ਜਿਸ ਦੇ ਕਰਕੇ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਕਹਿਣਾ ਪਿਆ ਸੀ। ਫਿਰ ਪੰਜਾਬ ਸਰਕਾਰ ਨੂੰ ਅਮੈਂਡਮੈਂਟ ਵੀ ਆਪਣੇ ਉਹਦੇ ਵਿੱਚ ਬਿੱਲ ਵਿੱਚ ਕਰਨੀ ਪਈ, ਜਿਹੜੀ ਕਿ aam aadmi party ਦੀ ਸਰਕਾਰ ਵੇਲੇ ਕੀਤੀ ਗਈ। ਮੁੱਖ ਮੰਤਰੀ ਇਸੇ ਕਰਕੇ ਦਾਅਵਾ ਕਰਦੇ ਆ ਵਾਰ-ਵਾਰ ਕਿ ਅਸੀਂ ਫਿਰ ਕਿਹੜੇ ਮੂੰਹ ਨਾਲ ਜਾਈਏ ਉਹਨਾਂ ਮੀਟਿੰਗਾਂ 'ਚ ਜੇ ਸਾਡੇ ਮਸਲੇ ਦਾ ਹੱਲ ਨਹੀਂ ਹੋਣਾ। ਅਸੀਂ ਪਹਿਲਾਂ ਵੀ ਜਾਣੂ ਕਰਵਾ ਚੁੱਕੇ ਹਾਂ, ਹੁਣ ਵੀ ਜਾਣੂ ਕਰਵਾ ਚੁੱਕੇ ਹਾਂ ਇਸ ਮਾਮਲੇ ਦੇ ਵਿੱਚ, ਪਰ ਸਾਡਾ ਜਿਹੜਾ ਫੰਡ ਹੈ ਉਹ ਦਿੱਤਾ ਨਹੀਂ ਜਾ ਰਿਹਾ। ਹੁਣ ਰਹੀ ਗੱਲ Punjab Mandi Board ਜਿਹੜਾ ਅਠਾਰਾਂ ਸੌ ਤੋਂ ਦੋ ਹਜ਼ਾਰ ਕਰੋੜ ਰੁਪਈਆ ਕਰਜ਼ਾ ਚੁੱਕਣ ਦੀ ਤਿਆਰੀ ਕਰੀ ਬੈਠਾ, ਕਈ ਬੈਂਕਾਂ ਤੇ ਸੰਸਥਾਵਾਂ ਤਾਂ ਮੂੰਹ ਵੀ ਮੋੜਨ ਲੱਗੀਆਂ ਕਿ ਕਰਜ਼ਾ ਪਹਿਲਾਂ ਵਾਲਾ ਤਾਂ ਮੁੜ ਨਹੀਂ ਰਿਹਾ ਇਹਨਾਂ ਤੋਂ, ਤੇ ਹੁਣ ਅਗਲਾ ਕਿਵੇਂ ਮੋੜਨਗੇ। ਸਰਕਾਰੀ ਅਧਿਕਾਰੀ ਤਾਂ ਇਹ ਵੀ ਕਹਿੰਦੇ ਆ ਮੀਡੀਆ ਰਿਪੋਰਟਾਂ ਵਿੱਚ ਕਿ ਜੇਕਰ ਇਹ ਜਿਹੜਾ ਨਵਾਂ ਕਰਜ਼ਾ ਚੁੱਕਿਆ ਜਾ ਰਿਹਾ, ਜੇਕਰ ਵੀਹ ਸੌ ਸਤਾਈ ਤੋਂ ਬਾਅਦ ਪਹਿਲੀ ਕਿਸ਼ਤ ਬਣਦੀ ਹੈ ਕਰਜ਼ਾ ਮੋੜਨ ਦੀ, ਫਿਰ ਤਾਂ ਸੌਖਾ ਸਾਹ ਆ ਸਕਦਾ ਪੰਜਾਬ ਮੰਡੀ ਬੋਰਡ ਨੂੰ। ਜੇਕਰ ਇਹ ਕਰਜ਼ੇ ਦੀ ਕਿਸ਼ਤ ਪਹਿਲਾਂ ਆ ਗਈ ਤਾਂ ਫਿਰ ਹੋਰ ਦਿਵਾਲਾ ਨਿਕਲ ਸਕਦਾ, ਇਹ ਤਾਂ ਮੋੜੀ ਨਹੀਂ ਜਾਣੀ, ਕਿਉਂਕਿ ਤਨਖਾਹਾਂ ਦੇਣੀਆਂ, ਹੋਰ ਕੰਮ ਕਰਨਾ, ਲਿੰਕ ਸੜਕਾਂ ਬਣਾਉਣੀਆਂ, ਇਹ ਬੜੇ ਫੰਡ ਤੇ ਖਰਚਾ ਆਉਣਾ। ਔਰ ਪੱਚੀ ਸੌ ਕਰੋੜ ਰੁਪਈਆ ਦਾ ਅਨੁਮਾਨਿਤ ਹੈ ਜਿਹੜਾ ਲੱਗਣਾ ਇਹਨਾਂ ਸੜਕਾਂ ਦੇ ਉੱਤੇ ਮੁਰੰਮਤ ਕਰਨ ਦੇ ਉੱਤੇ। ਔਰ ਦੋ ਹਜ਼ਾਰ ਕਰੋੜ ਰੁਪਏ ਤੱਕ ਕਰਜ਼ਾ ਮਿਲ ਵੀ ਗਿਆ ਤਾਂ ਵੀ ਰਾਸ਼ੀ ਘਟਦੀ ਹੈ, ਥੁੜਦੀ ਹੈ। ਹੁਣ ਸਾਰੀ ਗੱਲ ਟਿਕੀ ਹੋਈ ਹੈ ਆਰ ਡੀ ਐਫ ਦੇ ਪੈਸੇ ਦੇ ਉੱਤੇ, ਰੂਰਲ ਡਿਵੈਲਪਮੈਂਟ ਦੇ ਫੰਡ ਦੇ ਉੱਤੇ। ਜੇਕਰ ਉਹ ਫੰਡ ਰਿਲੀਜ਼ ਹੁੰਦਾ ਤੇ ਉਹਦੇ ਨਾਲ ਕਈ ਮਸਲੇ ਹੱਲ ਹੋ ਜਾਣਗੇ, ਪਰ ਫੰਡ ਨਾ ਰਿਲੀਜ਼ ਕਰਨ ਦਾ ਮਸਲਾ ਕੇਂਦਰ ਸਰਕਾਰ ਦਲੀਲਾਂ ਦਿੰਦਾ ਕਿ ਫੰਡਾਂ ਨੇ ਹੋਰ ਪਾਸੇ ਵਰਤ ਲੈਂਦੇ ਆ। ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਤੇ ਇਹਨਾਂ ਦੇ ਹਿਸਾਬ ਨਾਲ ਅਮੈਂਡਮੈਂਟ ਵੀ ਕਰ ਦਿੱਤੀ, ਉਹ ਤਾਂ ਕੈਪਟਨ ਅਮਰਿੰਦਰ ਸਿੰਘ ਸੀ ਜਿਹੜੇ ਹੋਰ ਪਾਸੇ ਵਰਤ ਜਾਂਦੇ ਸੀ, ਉਹ ਪਹਿਲੀਆਂ ਸਰਕਾਰਾਂ ਸੀ ਜਿਹੜੇ ਹੋਰ ਪਾਸੇ ਵਰਤ ਦਿੰਦੇ ਸੀ, ਅਸੀਂ ਉਹਨਾਂ ਚੋਂ ਨਹੀਂ, ਸਾਨੂੰ ਤਾਂ ਜਿਹੜੇ ਕੰਮ ਲਈ ਪੈਸਾ ਮਿਲਣਾ ਸੀ ਉੱਥੇ ਲਾਉਣਾ। ਹਾਲਾਂਕਿ ਇਹਨਾਂ ਦੀ ਵੀ ਸਰਕਾਰ ਵੇਲੇ ਉਦਾਹਰਨ ਆ ਗਈ, ਐਨ ਐਚ ਐਮ ਦਾ ਜਿਹੜਾ ਫੰਡ ਦਾ ਪੈਸਾ ਹੁੰਦਾ ਉਹ ਮੁਹੱਲਾ ਕਲੀਨਿਕ ਨੂੰ ਇੰਨਾ ਲਿਸ਼ਕਾ ਦਿੱਤਾ ਗਿਆ, ਪੂਰਾ ਲਿਸ਼ਕ ਪਿਸ਼ਕ ਕੇ ਜਿਹੜਾ ਬਣਾਇਆ ਗਿਆ, ਫੋਟੋਆਂ ਲਾਈਆਂ ਗਈਆਂ ਮੁੱਖ ਮੰਤਰੀ ਸਾਹਿਬ ਦੀਆਂ ਅਫਸਰਾਂ ਦੀ ਜਿਹੜੀ ਸਲਾਹ ਦੇ ਨਾਲ, ਉਹ ਮਹਿੰਗੀਆਂ ਪੈ ਰਹੀਆਂ ਹੁਣ। ਹੁਣ ਇਸ ਦੇ ਵਿੱਚ ਮੁਹੱਲਾ ਕਲੀਨਿਕ ਦੇ ਨਾਮ ਤਾਂ ਦੇ ਦਿੱਤੇ ਗਏ, ਆਮ ਆਦਮੀ ਕਲੀਨਿਕ ਯੇ ਉਹ ਵਗੈਰਾ ਵਗੈਰਾ, ਪਰ ਉਸ ਨੂੰ ਲੈ ਕੇ ਹੁਣ ਭੁਗਤਣਾ ਪੈ ਰਿਹਾ ਕਿਸ ਨੂੰ? ਪੰਜਾਬ ਸਰਕਾਰ ਨੂੰ। ਪੈਸੇ ਨਹੀਂ ਮਿਲ ਰਹੇ ਸੈਂਟਰ ਸਰਕਾਰ ਤੋਂ। ਕਈ ਤਰ੍ਹਾਂ ਦੇ ਮਸਲਿਆਂ ਦੇ ਵਿੱਚ ਫੰਡ ਸੈਂਟਰ ਸਰਕਾਰ ਨੇ ਜਿਹੜੇ ਰੋਕੇ ਹੋਏ। ਹਾਲਾਂਕਿ ਜਦੋਂ ਵੀ ਚਰਚਾ ਹੁੰਦੀ ਹੈ ਇਹਨਾਂ ਫੰਡਾਂ ਨੂੰ ਲੈ ਕੇ, ਇਹ ਉਦੋਂ ਤੱਕ ਹੁੰਦੀ ਰਹਿਣੀ ਹੈ ਜਦੋਂ ਤੱਕ ਪੰਜਾਬ ਵਿੱਤੀ ਸੰਕਟ ਚੋਂ ਬਾਹਰ ਨਹੀਂ ਨਿਕਲਦਾ। ਵਿੱਤੀ ਸੰਕਟ ਚੋਂ ਇਕੱਲਾ ਬਾਹਰ ਇਹਨਾਂ ਫੰਡਾਂ ਨੇ ਨਹੀਂ ਕੱਢਣਾ, ਪੰਜਾਬ ਸਰਕਾਰ ਦੇ ਆਪਦੇ ਵੀ ਵਸੀਲੇ ਕਿੱਥੇ ਗਏ? ਜਿਹੜੇ ਆਮਦਨ ਦੇ ਸਰੋਤ ਕਹਿੰਦੇ ਸੀ ਕਿ ਮਾਫੀਆ ਲੁੱਟ ਕੇ ਲੈ ਜਾਂਦਾ, ਪਚਵੰਜਾ ਹਜ਼ਾਰ ਕਰੋੜ ਰੁਪਏ ਤੱਕ ਦੀ ਗੱਲ ਹੁੰਦੀ ਸੀ। ਅਰਵਿੰਦ ਕੇਜਰੀਵਾਲ ਨੇ ਬੜੇ ਦਾਅਵੇ ਕੀਤੇ, ਪੰਜਾਬ 'ਚ ਆ ਕੇ ਗਰੰਟੀਆਂ ਦਿੱਤੀਆਂ, ਪਰ ਉਹ ਗਰੰਟੀਆਂ ਕਿੱਥੇ? ਉਹ ਤੇ ਗਰੰਟੀਆਂ ਇੱਥੇ ਪੂਰੀਆਂ ਕਰਨ ਦੀ ਬਜਾਏ ਆਪ ਮੁਸੀਬਤਾਂ 'ਚ ਫਸੇ ਪਏ ਆ, ਨਿਆਂਇਕ ਹਿਰਾਸਤ ਵਧੀ ਜਾਂਦੀ ਹੈ ਉਹਨਾਂ ਦੀ, ਔਰ ਕਦੋਂ ਦੇ ਜੇਲ੍ਹ ਦੇ ਵਿੱਚ ਬੈਠੇ ਆ, ਉਹਨਾਂ ਨੂੰ ਵੀ ਜ਼ਮਾਨਤ ਨਹੀਂ ਮਿਲ ਰਹੀ। ਕੱਲ੍ਹ ਨੂੰ ਆਉਣ ਵਾਲੇ ਦਿਨਾਂ 'ਚ ਕਦੋਂ ਬਾਹਰ ਆਉਂਦੇ ਉਹ ਵੱਖਰੀ ਗੱਲ ਹੈ, ਪਰ ਉਹਨਾਂ ਦੀਆਂ ਦਿੱਤੀਆਂ ਹੋਈਆਂ ਗਰੰਟੀਆਂ, ਚਾਹੇ ਉਹ ਜੇਲ੍ਹ ਦੇ ਅੰਦਰ ਬੈਠੇ ਹੋਣ, ਪਰ ਪੰਜਾਬ ਦੇ ਜਿਹੜੇ ਲੋਕ ਆ ਉਹ ਯਾਦ ਤਾਂ ਜ਼ਰੂਰ ਕਰਦੇ ਹੋਣਗੇ ਕਿ ਸਾਡੇ ਨਾਲ ਵਾਅਦੇ ਤਾਂ ਬੜੇ ਕੀਤੇ ਗਏ, ਪਰ ਵਾਅਦੇ ਪੂਰੇ ਕਰਨ ਦੀ ਜਦੋਂ ਵਾਰੀ ਆਈ ਹੈ ਤੇ ਹੁਣ ਉਹਨਾਂ ਦੀ ਤਾਂ ਸ਼ਕਲ ਦੇਖਣ ਨੂੰ ਵੀ ਅਸੀਂ ਤਰਸ ਗਏ ਹਾਂ। ਇਸ ਮਾਮਲੇ ਦੇ ਵਿੱਚ ਜਿਹੜਾ ਪੰਜਾਬ ਮੰਡੀ ਬੋਰਡ ਅਠਾਰਾਂ ਸੌ ਰੁਪਏ ਅਠਾਰਾਂ ਸੌ ਤੋਂ ਦੋ ਹਜ਼ਾਰ ਕਰੋੜ ਰੁਪਏ ਤੱਕ ਦਾ ਜਿਹੜਾ ਕਰਜ਼ਾ ਚੁੱਕਣ ਜਾ ਰਿਹਾ, ਉਸ ਦੇ ਵਿੱਚ ਵਿਆਜ ਦਰਾਂ ਬਹੁਤ ਜ਼ਿਆਦਾ ਨੇ, ਹਾਈ ਨੇ, ਔਰ ਜੇਕਰ ਉਹ ਕਿਸ਼ਤ ਪਹਿਲਾਂ ਆ ਜਾਂਦੀ ਹੈ ਤਾਂ ਉਸ ਮਾਮਲੇ ਦੇ ਵਿੱਚ ਫਿਰ ਜਲਦੀ ਕਿਤੇ ਕਿਸ਼ਤ ਭਰਨੀ ਪੈ ਗਈ ਤਾਂ ਪੰਜਾਬ ਮੰਡੀ ਬੋਰਡ ਲਈ ਉਹ ਵੀ ਔਖਾ ਹੋ ਜਾਣਾ। ਇਹ ਪੰਜਾਬ ਮੰਡੀ ਬੋਰਡ ਦੇ ਅਧਿਕਾਰੀ ਕਹਿ ਰਹੇ ਆ, ਆਪਣੇ ਮੂੰਹੋਂ ਮੰਨ ਰਹੇ ਆ ਕਿ ਇਸ ਮਾਮਲੇ ਦੇ ਵਿੱਚ ਕਿਸ਼ਤਾਂ ਭਰਨੀਆਂ ਪੈ ਗਈਆਂ ਤਾਂ ਬੜਾ ਔਖਾ ਹੋ ਜਾਣਾ ਸਾਨੂੰ। ਇਹ ਕਰਜ਼ਾ ਜਿਹੜਾ ਹੁਣ ਚੁੱਕਿਆ ਜਾ ਰਿਹਾ, ਪਹਿਲਾਂ ਪੈਟਰੋਲ ਡੀਜ਼ਲ ਦੇ ਰੇਟ ਵਧਾਏ ਗਏ ਕਿ ਥੋੜ੍ਹਾ ਜਿਹਾ ਆਮਦਨ ਵਧਾ ਲਈਏ, ਆਪਦੇ ਖਾਤੇ 'ਚ ਵਧਾ ਲਈਏ ਪੈਸੇ, ਬਿਜਲੀ ਦਰਾਂ ਦੇ ਰੇਟ ਵਧਾ ਦਿੱਤੇ ਗਏ, ਬੱਸਾਂ ਦਾ ਕਿਰਾਇਆ ਵਧਾ ਦਿੱਤਾ ਗਿਆ। ਹੁਣ ਜਿਹੜੇ ਰਹਿੰਦਾ ਸਮਾਂ ਹੈ ਇਹ aam aadmi party ਦੀ ਸਰਕਾਰ ਦਾ ਵੀਹ ਸੌ ਸਤਾਈ ਤੱਕ ਦੇ ਟਨਿਓਰ ਦਾ, ਅਗਲੀ ਕਿਸ ਦੀ ਸਰਕਾਰ ਬਣਨੀ ਹੈ ਬਾਅਦ ਦੀਆਂ ਗੱਲਾਂ, ਪਰ ਉਸ ਵੇਲੇ ਤੱਕ ਜੇਕਰ ਇਸ ਤਰ੍ਹਾਂ ਸਬਸਿਡੀ ਦੇ ਵਿੱਚ ਕੱਟ ਲੱਗਦਾ ਰਿਹਾ, ਆਉਣ ਵਾਲੇ ਸਮੇਂ 'ਚ ਖਮਿਆਜੇ ਵੀ ਭੁਗਤਣੇ ਪੈ ਸਕਦੇ ਆ। ਪਰ ਸਬਸਿਡੀਆਂ ਦੀ ਰਾਸ਼ੀ ਵੀ ਬਹੁਤ ਜ਼ਿਆਦਾ ਵੱਧ ਗਈ ਹੈ, ਜਿੱਥੇ ਬਾਕੀ ਡਿਵੈਲਪਮੈਂਟ ਦੇ ਕੰਮ ਰੁਕੇ ਪਏ ਆ, ਪਿੰਡ ਪਿੰਡ ਤਰਸ ਰਿਹਾ ਪੰਜੀ ਪੰਜੀ ਨੂੰ, ਕਈ ਪਿੰਡਾਂ ਨੂੰ ਇੱਕ ਰੁਪਈਆ ਵੀ ਨਹੀਂ ਦਿਖਿਆ। ਵਿਧਾਇਕ ਆਪਣੀ ਥਾਂ ਤੇ ਪਰੇਸ਼ਾਨ ਹੈ ਕਿ ਕਿਹੜੇ ਮੂੰਹ ਨਾਲ ਜਾਵਾਂਗੇ। ਮੀਡੀਆ ਵਿੱਚ ਬੋਲਦੇ ਆ ਤਾਂ ਉਹ ਕਹਿ ਦਿੰਦੇ ਆ ਕਿ ਅਸੀਂ ਤੇ ਆਪਣੇ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਵੋਟਾਂ ਮੰਗਾਂਗੇ, ਬਿਜਲੀ ਬਿੱਲ ਜ਼ੀਰੋ ਕਰ ਦਿੱਤੇ, ਹੋਰ ਬਹੁਤ ਕੁਝ ਕਰ ਦਿੱਤਾ।
ਅਜੇ ਸਰਕਾਰ ਬੜਾ ਵੱਡਾ ਜਿਹੜਾ ਫੈਸਲਾ ਹੈ, ਜਿਹੜਾ ਉਹਨਾਂ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਕਿਹਾ ਸੀ, ਗਰੰਟੀ ਦਿੱਤੀ ਸੀ ਹਜ਼ਾਰ ਰੁਪਇਆ ਬੀਬੀਆਂ ਨੂੰ ਦੇਵਾਂਗੇ, ਫਿਰ ਤੁਹਾਨੂੰ ਲੱਗਦਾ ਜਿਹੜੀ ਹਾਲਤ ਪੰਜਾਬ ਸਰਕਾਰ ਦੀ ਹੈ, ਮੰਡੀ ਬੋਰਡ ਦੀ ਹੈ, ਬਿਜਲੀ ਵਿਭਾਗ ਦੀ ਹੈਗੀ ਹੈ, ਕਿ ਹਜ਼ਾਰ ਰੁਪਇਆ ਕੋਈ ਸੌ ਦੋ ਸੌ ਬੀਬੀਆਂ ਨੂੰ ਵੀ ਮਿਲ ਜਾਏਗਾ?
ਇਹ ਬੀਬੀਆਂ ਨੂੰ ਪੈਸੇ ਕਦੋਂ ਮਿਲਣੇ ਆ, ਇਹ ਤੇ ਅੱਜ ਦੀ ਘੜੀ ਕਿਹਾ ਨਹੀਂ ਜਾ ਸਕਦਾ। ਆਪਾਂ ਕਿਵੇਂ ਕਹਿ ਸਕਦੇ, ਤਾਂ ਸਰਕਾਰ ਨੂੰ ਨਹੀਂ ਪਤਾ ਸੀ ਕਦੋਂ ਦੇਣੇ ਆ, ਕਿਉਂਕਿ ਜਦੋਂ ਜਲੰਧਰ ਦੀ ਜ਼ਿਮਨੀ ਚੋਣ ਆਈ ਤੇ ਮੁੱਖ ਮੰਤਰੀ ਸਾਹਿਬ ਨੇ ਤੇ aam aadmi party ਦੇ ਲੀਡਰਾਂ ਨੇ ਤੇ ਹਜ਼ਾਰ ਦੀ ਜਗ੍ਹਾ ਵਧਾ ਦਿੱਤਾ ਸੀ ਸੌ ਸੌ ਰੁਪਈਆ, ਗਿਆਰਾਂ ਗਿਆਰਾਂ ਸੌ ਵੀ ਕਹਿ ਦਿੱਤਾ ਸੀ ਕਿ ਹੁਣ ਖਾਤੇ 'ਚ ਹਜ਼ਾਰ ਹਜ਼ਾਰ ਰੁਪਈਆ ਨਹੀਂ ਆਉਣਾ, ਹੁਣ ਖਾਤੇ 'ਚ ਤੁਹਾਡੇ ਗਿਆਰਾਂ ਗਿਆਰਾਂ ਸੌ ਰੁਪਈਆ ਆਊਗਾ, ਇਹ ਵੀ ਕਹਿ ਦਿੱਤਾ।
ਕਿਵੇਂ ਕਿਵੇਂ? ਹੂੰ।
ਉਹ ਕਦੋਂ ਆਊਗਾ ਇਹਦੇ ਬਾਰੇ ਨਹੀਂ ਅਜੇ ਦੱਸਿਆ, ਕਹਿੰਦੇ ਅਸੀਂ ਇੰਤਜ਼ਾਮ ਕਰਨ 'ਚ ਲੱਗੇ ਹੋਏ ਹਾਂ। ਜਦੋਂ ਪੰਜਾਬ ਮੰਡੀ ਬੋਰਡ ਦਾ ਦਿਵਾਲਾ ਨਿਕਲਿਆ ਪਿਆ, ਕਰਜ਼ਾ ਚੁੱਕਣਾ ਪੈ ਰਿਹਾ ਲਿੰਕ ਸੜਕਾਂ ਦੀ ਮੁਰੰਮਤ ਲਈ, ਜਦੋਂ ਬਿਜਲੀ ਦੇ ਰੇਟ ਵਧਾਉਣੇ ਪੈ ਰਹੇ ਆ ਪੀ ਐਸ ਪੀ ਸੀ ਐਲ ਨੂੰ ਸਹੀ ਢੰਗ ਦੇ ਨਾਲ ਚਲਾਉਣ ਦੇ ਲਈ, ਤਾਂ ਹੋਰ ਕਈ ਮਸਲਿਆਂ ਦੇ ਵਿੱਚ ਜਿਹੜਾ ਟੇਕ ਰੱਖੀ ਜਾ ਰਹੀ ਹੈ ਕੇਂਦਰ ਤੋਂ ਫੰਡਾਂ ਜਾਰੀ ਕਰਵਾਉਣ ਦੇ ਲਈ। ਹਾਲਾਂਕਿ ਕੇਂਦਰ ਸਰਕਾਰ ਵੀ ਚਲਾਕੀਆਂ ਕਰਦੀ ਹੈ ਪੰਜਾਬ ਨਾਲ, ਜੀ ਐਸ ਟੀ ਤਾਂ ਇੱਥੋਂ ਹੀ ਇਕੱਠੀ ਹੁੰਦੀ ਹੈ, ਸਮੇਂ ਸਿਰ ਤੇ ਕਿਉਂ ਨਹੀਂ ਅਦਾਇਗੀ ਹੁੰਦੀ ਉਸਦੀ, ਉਹ ਸਾਰੀਆਂ ਗੱਲਾਂ ਵੀ ਨੇ। ਕੇਂਦਰ ਸਰਕਾਰ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਚਲਾਕੀ ਵੀ ਕਰਦੀ ਹੈ, ਪਰ ਕਈ ਥਾਵਾਂ ਤੇ ਕੇਂਦਰ ਸਰਕਾਰ ਦੀਆਂ ਦਲੀਲਾਂ ਵੀ ਠੀਕ ਨੇ ਕਿ ਜਿਹੜੇ ਕੰਮ ਲਈ ਪੈਸਾ ਦਿੰਦੇ ਆ ਵਰਤੋ ਤਾਂ ਸਹੀ ਉੱਥੇ। ਕਈ ਸਕੀਮਾਂ ਤਾਂ ਪੰਜਾਬ ਦੇ ਅੰਦਰ ਇਸ ਕਰਕੇ ਛੇ ਸੌ ਕਰੋੜ ਰੁਪਏ ਦੀ ਆਪਾਂ ਕੱਲ੍ਹ ਹੀ ਗੱਲ ਕਰਕੇ ਹਟੇ ਹਾਂ, ਜਿਹੜਾ ਉਸ ਮਸਲੇ ਦੇ ਵਿੱਚ ਕਿ ਜਿਹੜਾ ਜਾਰੀ ਨਹੀਂ ਕੀਤਾ, ਤੇ ਜਿਹੜੀ sehat bima yojana ਦੀ ਸਕੀਮ ਹੈ ਆਯੁਸ਼ਮਾਨ ਭਾਰਤ ਮੁੱਖ ਮੰਤਰੀ sehat bima yojana, ਉਹ ਪ੍ਰਾਈਵੇਟ ਹਸਪਤਾਲਾਂ 'ਚ ਇਲਾਜ ਬੰਦ ਹੋ ਗਿਆ ਗਰੀਬਾਂ ਦਾ, ਉੱਥੇ ਉਹ ਟਰੀਟਮੈਂਟ ਹੀ ਨਹੀਂ ਕਰਾ ਸਕਦੇ ਜਿਹੜਾ ਥੋੜ੍ਹੇ ਜਿਹੇ ਸੁਖਾਲੇ ਹੋ ਗਏ ਸੀ। ਹਾਲਾਂਕਿ ਪਹਿਲਾਂ ਵੀ ਕੋਈ ਬਹੁਤੀ ਹਾਲਤ ਵਧੀਆ ਨਹੀਂ ਸੀ, ਪਰ ਜਿੰਨਾ ਕੁ ਵੀ ਇਲਾਜ ਹੁੰਦਾ ਸੀ ਕੋਈ ਕੋਈ ਤਾਂ ਬਚਦਾ ਹੋਏਗਾ। ਹੁਣ ਉਹ ਵੀ ਜਿਹੜੇ ਗਰੀਬ ਲੋਕਾਂ ਨੂੰ ਬੜੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਉੱਧਰੋਂ ਡਾਕਟਰ ਆਪਣੀ ਸੁਰੱਖਿਆ ਸੁਰੱਖਿਆ ਭਾਲਦੇ ਨੇ, ਉਹਨਾਂ ਨੂੰ ਨਹੀਂ ਮਨਾ ਸਕੀ ਸਰਕਾਰ। ਕਈ ਤਰ੍ਹਾਂ ਦੀਆਂ ਚੈਲੰਜ ਤੇ ਚੁਣੌਤੀਆਂ ਵਿੱਚੋਂ ਲੰਘ ਰਹੀ ਹੈ ਇਸ ਵਕਤ ਪੰਜਾਬ ਸਰਕਾਰ। ਪੰਜਾਬ ਸੂਬਾ ਕਿਸੇ ਵੀ ਪਾਰਟੀ ਦੇ ਹੱਥ ਵਿੱਚ ਹੋਵੇ, ਇਸ ਨੂੰ ਵਿੱਤੀ ਸੰਕਟ ਵਿੱਚੋਂ ਕੱਢਣ ਦੇ ਵਾਸਤੇ ਕਿਸੇ ਵੀ ਸਰਕਾਰ ਨੇ ਹਾਲੇ ਤੱਕ ਪਹਿਲ ਕਦਮੀ ਨਹੀਂ ਕੀਤੀ, ਚਾਹੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਹੈ ਜਾਂ aam aadmi party ਦੀ ਸਰਕਾਰ ਹੈ, ਸਾਰਿਆਂ ਦਾ ਇੱਕੋ ਜਿਹਾ ਹਾਲ ਰਿਹਾ। ਇਸੇ ਕਰਕੇ ਜਿਹੜੀ ਕਰਜ਼ੇ ਦੀ ਰਾਸ਼ੀ ਹੈ, ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਤਿੰਨ ਇਸ਼ਾਰੀਆ ਪਝੱਤਰ ਲੱਖ ਕਰੋੜ ਰੁਪਏ ਦੇ ਕਰੀਬ ਪਹੁੰਚ ਗਈ ਹੈ, ਯਾਨੀ ਕਿ ਪੌਣੇ ਚਾਰ ਲੱਖ ਕਰੋੜ ਰੁਪਈਆ ਕਰਜ਼ਾ ਹੋ ਗਿਆ ਪੰਜਾਬ ਸਿਰ ਦੇ ਉੱਤੇ। ਹੁਣ ਇਸ ਮਾਮਲੇ ਦੇ ਵਿੱਚ ਜਿਹੜਾ ਲਗਾਤਾਰ ਕਰਜ਼ੇ ਦੀ ਰਾਸ਼ੀ ਜੇਕਰ ਵੱਧਦੀ ਜਾਏਗੀ, ਇਸ ਸਰਕਾਰ ਦੇ ਦੌਰਾਨ ਵੀ ਦੱਸਿਆ ਜਾਂਦਾ ਕਿ ਅੱਸੀ ਹਜ਼ਾਰ ਤੋਂ ਨੱਬੇ ਹਜ਼ਾਰ ਕਰੋੜ ਰੁਪਏ ਤੱਕ ਦਾ ਕਰਜ਼ਾ ਲਿਆ। ਹੋਰ ਵੀ ਕਈ ਕਰਜ਼ੇ ਚੁੱਕਣ ਦੀਆਂ ਤਿਆਰੀਆਂ ਜਿਵੇਂ ਸੰਸਥਾਵਾਂ ਕਰ ਰਹੀਆਂ ਜਾਂ ਬੋਰਡ ਕਰ ਰਹੇ ਨੇ, ਤਾਂ ਇੱਥੋਂ ਸਾਫ਼ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਸਾਡੇ ਪੰਜਾਬ ਸੂਬੇ ਦੀ ਹਾਲਤ ਵਿੱਤੀ ਤੌਰ ਦੇ ਉੱਤੇ ਕਿੱਥੇ ਜੇ ਖੜ੍ਹੀ ਹੈ।